ਅੰਤਾਂ ਦੀਆਂ ਪੈੜੀਂ ਪੈੜਾਂ ਬਾਈ। ਇਹ ਚੋਰ ਕਰਦਾ ਕੋਈ ਚੋਰੀ, ਕੋਈ ਗਿੱਦੜ ਗੋਲੀਆਂ ਹਿਲਿਆ ਹੋਇਆ ਲੱਗਦਾ ਮੈਨੂੰ। ਗਿੱਦੜ ਗੋਲੀਆਂ ਕੋਈ ਬੰਦਾ ਪੱਕੇ ਦਾ ਕੰਮ ਹੈ ਇਹ, ਮਾੜਾ ਬੰਦਾ ਨਹੀਂ ਕਰ ਸਕਦਾ ਚੋਰੀ ਇਹ। ਹਾਂ, ਇਹ ਦੇਖ ਲੈ ਬਾਈ, ਆ ਪਈਆਂ ਨੇ ਪੈੜਾਂ, ਕਦੇ ਪਟਾ ਵੱਢ ਲਿਆ, ਕਦੇ ਤਾਰਾਂ ਵੱਢ ਲਈਆਂ। ਆ ਪਰਸੋਂ ਚੌਥੇ ਤੰਬਾ ਤੀ ਮੋਟਰ ਦਾ, ਉਹੀ ਲੈ ਗਏ, ਸਾਈਕਲ ਦਾ ਚੱਕਾ ਚੱਕ ਕੇ ਲੈ ਗਿਆ ਉਹ ਕਬਾੜੀਆ ਤਾਂ ਨਹੀਂ ਕਿਤੇ।
ਇਹ ਤਾਂ ਜੀ ਸਾਡੇ ਖੇਤਾਂ ਕਨੀ ਬਹੁਤ ਨੁਕਸਾਨ ਹੋ ਰਿਹਾ ਹੈ।
ਆਹਾ ਹਾ ਹਾ, ਇਹ ਵਿੱਚੋਂ, ਓਏ ਹੋਏ ਹੋਏ, ਫੇਰ ਸਟਾਰਟਰ ਇਹਦਾ ਕੰਮ ਹੈ।
ਮੋਟਰ ਲੈ ਕੋ ਕੱਢ ਕੇ ਵਿੱਚੋਂ ਸਾਡੀ, ਹਾਂ, ਕੇਬਲ ਲੈ ਕੇ ਖੋਲ ਕੇ, ਨਾਲੇ ਲੈ ਗਏ ਸਟਾਰਟਰ। ਇਹ ਜਿਹੜਾ ਦੋਜੀ ਹੈ ਨਾ, ਦੋਜੀ ਕੱਚੀ ਥਾਈ ਵਾਲਾ, ਉਹਦੇ ਕੰਮ ਨੇ ਸਾਰੇ ਨਸ਼ੇ ਕਰਨਾ ਕਿ ਉਹ ਜ਼ਿਆਦੇ।
ਹਾਂ, ਜ਼ਿਆਦੇ।
ਉਹਦਾ ਘਰੋਂ ਆਪਦੇ ਪਰਿਵਾਰ ਦੇ ਕੱਪੜੇ ਵੇਚਣ ਲੱਗ ਗਿਆ।
ਦੁੱਧ ਦਾ ਕੰਮ ਛੱਡ ਗਿਆ।
ਹਾਂ, ਦੁੱਧ ਦਾ ਛੱਡਿਆ, ਦੁੱਧ ਤੇ ਮਲੰਗ ਤੋਂ ਕੌਣ ਲੈਂਦਾ ਹੈ?
ਅੱਛਾ ਜੀ, ਮੈਨੂੰ ਤਾਂ ਆਪ ਹੈਗਾ।
ਹਾਂ, ਉਹਦਾ ਚੋਰੀ ਕਰਨਾ ਕਿਆ ਬਾਹਲੀ। ਉਹਦਾ ਮੈਂ ਦੱਸਦਾ ਜੀ, ਉਹਦਾ ਇਹੀ ਜੀ ਕੁੱਟ ਕੇ ਰੇਟ ਕਰਨੀ ਹੈ, ਨਾ ਤਾਂ ਉਹ ਤੁਰਨ ਜੋਕਰਾ ਰਹੇ, ਨਾ ਉਹਦਾ ਸੱਤ ਪੀੜ੍ਹੀਆਂ ਆਪਦੇ ਬੱਚਿਆਂ ਨੂੰ ਕਹਦੇ ਵੀ ਚੋਰੀ ਨਹੀਂ ਕਰਨੀ।
ਹਾਂ ਹਾਂ, ਨਾ ਛੱਡਣਾ ਹੈ। ਬਸ। ਹਾਂ, ਚੋਰੀ ਨਹੀਂ ਕਰਨੀ। ਕਿੱਥੇ ਮਿਲੂ ਹੁਣ ਉਹ?
ਹਾਂ, ਉਹ ਆਪਾਂ ਭਾਲਾਂਗੇ ਕਿਤੇ ਨੂੰ, ਉਹ ਦੇਖ ਲੈ ਬਨਵਾਸ ਬਹੁਤ ਹੋ ਗਿਆ ਉਹ।
ਉਹਨੂੰ ਦੇ ਗਏ ਲੈ। ਹਾਂ, ਲਵੇ ਅਸਲਾ ਰੱਖਦਾ ਹੈ।
ਹਾਂ, ਇੱਧਰ ਕੋਠੇ ਕਿ ਨਹੀਂ ਰਹਿੰਦਾ ਉਹ ਜੀ। ਹਾਂ,
ਬਾਕੀ ਉਹ ਚੱਕੀ ਫਿਰਦਾ ਸੀ ਕੱਲ ਪਾਹਾ ਭੈਣ ਦੀ ਬਾਹੀ, ਇੱਕ ਬੁੜੀ ਦੇ ਮਾਰ ਗਿਆ ਮੈਨੂੰ ਲੱਗਦਾ।
ਐਡਾ ਐਡਾ ਸਾਰਾ ਟਾਕੂ ਆ ਉਹਦੇ ਕੋਲੇ। ਹਾਂ, ਕਈ ਤਾਂ ਮੈਸਾਂ ਕੁੱਟੇ ਨੇ ਵਪਾਰੀ। ਹਾਂ, ਮੈਸਾਂ ਖੋਂਦਾ ਉਹ।
ਵਪਾਰੀ
ਹਾਂ, ਮੈਸਾਂ ਖੋਂਦਾ, ਮੈਸਾਂ ਉਹ।
ਮੈਂ ਤਾਂ ਖੋ ਕੇ ਲੈ ਗਿਆ ਮੈਨੂੰ ਤਾਂ ਲੱਗਦਾ।
ਹਾਂ ਜੀ, ਹਾਂ।
ਰੋੜੇ ਵਾਲੇ ਕਨੀ ਫਿਰ ਉਸੇ ਦਾ ਕੰਮ ਹੈ। ਇੱਕ ਤੋਂ ਬੈੜੀ ਲੈ ਗਿਆ ਖੋ ਕੇ, ਇੱਕ ਨੂੰ ਨਾਲੇ ਕੁੱਟ ਗਿਆ, ਤਾਲੂਏ 'ਚ ਮਾਰਿਆ ਇੱਥੇ ਪਾਵਾ ਕੰਜੇ ਦੇ ਪੁੱਤ ਨੇ।
ਲੰਡਰ ਬੰਦਾ ਨਿਕਲਿਆ, ਦੁੱਧ ਪਾਉਂਦਾ ਹੁੰਦਾ ਸੀਗਾ, ਇੱਕ ਬੁੜੀ ਦੁੱਧ ਪਵਾਉਣ ਵਾਲੀ, ਉਹਦੇ ਭੈਣ ਦਾ ਨੇ ਚੱਕ ਕੇ ਪਾਵਾ ਮਾਰਿਆ, ਉਹਦੇ ਵਿਚਾਰੀ ਦੇ ਹੱਥ 'ਚ ਮੋਬਾਈਲ ਸੀ, ਨਾਲੇ ਮੋਬਾਈਲ ਖੋ ਕੇ ਲੈ ਗਿਆ ਉਹਦਾ।
ਹਾਂ, ਆਹਾ ਹਾ ਹਾ, ਹੱਸਿਆ ਪਾਵਾ। ਬਸ ਕੁੱਟ ਗਿਆ।
ਹਾਂ, ਬਹੁਤ ਗੰਦਾ ਨਿਕਲਿਆ ਨਾ।
ਮਰੀ ਤਾਂ ਨਹੀਂ?
ਬਾਕੀ ਜਨਾਨੀਆਂ ਨੂੰ ਮੰਦਾ ਚੰਗਾ ਬਹੁਤ ਬੋਲਦਾ ਹੈ।
ਮਰੀ ਤਾਂ ਨਹੀਂ ਬੁੜੀ?
ਮਰਨ 'ਚ ਕੋਈ ਕਾਸਰ ਨਹੀਂ ਜੀ, ਉਹਦਾ ਹਸਪਤਾਲ 'ਚ ਪਈ ਹੈ।
ਹਾਂ, ਕੁੱਟ ਗਿਆ, ਕੁੱਟ।
ਮੈਂ ਹੁਣ ਮੌਕੇ ਦਾ ਪੰਚਾਇਤ ਮੈਂਬਰ ਹਾਂ ਜੀ, ਤੁਸੀਂ ਮੇਰੇ ਕੋਲੇ ਲਿਆਓ ਉਹਨੂੰ, ਮੈਂ ਲਾਉਂਗਾ ਪੂਰਾ ਜੁਰਮਾਨਾ।
ਹਾਂ ਹਾਂ, ਬਸ ਉਹਦਾ ਬੁੜੀ ਦੇ ਕਾਂਟੇ ਲੈ ਗਿਆ ਪਰਸੋਂ ਪੱਟ ਕੇ ਇੱਧਰ।
ਹਾਂ, ਕਾਂਟੇ ਉਹਦੇ ਤਾਂ ਕਾਂਟੇ ਜੱਟ ਮੈਂ ਸਾਰਾ ਕੁਝ ਮਿਲਾ ਲੂੰ ਉਹ ਤੋਂ।
ਉਹਦਾ ਕੰਮ ਇਹੀ ਹੋ ਰਿਹਾ ਹੈ,
ਹਾਂ, ਥਾਣੇ 'ਚ ਆਪਣੀ ਸਾਰੀ ਸਿੱਧੀ ਗੱਲਬਾਤ ਆ, ਉਹਦਾ ਮੈਂ ਕਰੂੰ ਉਹਨੂੰ ਸਿੱਧਾ।
ਕੰਮ ਇਹੀ ਹੋ ਰਿਹਾ। ਪੰਜ ਸੱਤ ਬੰਦੇ ਹੋਰ ਵੀ ਹੋਣੇ ਉਹਦੇ ਨਾਲ।
ਹਾਂ, ਕੋਈ ਨਾ ਕੋਈ ਉਹਦਾ ਸਾਰਾ ਗਰੋਹ ਕੱਢ ਲਊ ਮੈਂ ਜਿੰਨੇ ਹੈਗੇ ਉਹਦੇ ਨਾਲ।
ਹਾਂ, ਬੰਦਾ ਸਾਲਾ ਗੁੰਡਾ ਬਣ ਗਿਆ ਹੁਣ।
ਹਾਂ, ਖਾਸ ਇਹਦੇ ਨਾਲ ਕਰਦੇ ਨੇ ਉਹ ਚੋਰੀਆਂ ਚੱਪੇ।
ਆਹੋ ਆਹੋ, ਕਰਦੇ ਨੇ, ਕਰਦੇ ਨੇ।
ਹਾਂ, ਆਪਾਂ ਚੱਲਦੇ ਹਾਂ ਪਿੰਡ 'ਚ, ਉਹਦੇ ਕਰਦਾ ਪੂਰੀ ਪੜਤਾਲ ਵੀ, ਹਾਂ, ਵੀ ਕਿਹਦਾ ਮੁੰਡਾ ਉਹ, ਐਨ ਚੰਗੀ ਤਰ੍ਹਾਂ ਫੜ ਕੇ ਉਹਨੂੰ ਕਟਾਵਾਂਗੇ ਥਾਣੇ 'ਚ।
ਚੱਲ ਚੱਲ, ਪਿੰਡ 'ਚ ਪਾ ਰੌਲਾ ਜਾ ਕੇ। ਹਾਂ, ਬਸ ਥਾਣੇ 'ਚ ਐ ਪਾ ਦੇ ਸੁੱਕਣਾ, ਮੁੜ ਕੇ ਬਸ ਇਹੋ ਜਿਹਾ ਕੰਮ ਨਾ ਕਰੇ ਮੁੜ ਕੇ, ਜਿਹੜਾ ਐ ਬਣਾ ਦੇ ਰੇੜੀ।
ਹਾਂ ਹਾਂ, ਮੁੜ ਕੇ ਉਹ ਝਾਕੇ ਨਾ ਜਿਹੜਾ ਚੋਰੀ ਕਰਨੀ ਗੌਰ ਨਾ ਕਰੇ। ਹਾਂ ਹਾਂ, ਮੈਂ ਕਹਿੰਦਾ ਮੁੜ ਕੇ ਛੱਡਣਾ ਐ ਪੂਰੇ।
ਹਾਂ, ਤੇ ਚਾਂਦੀ ਉਹਦੀ। ਹਾਂ, ਕੁੱਟ।